ਉਹ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਤੇ ਬੈਠਾ ਹੈ। ਉਹ ਕਿਉਂ ਬੈਠਾ ਹੈ? ਉਹ ਐਮਐਸਪੀ ਲੈਣ ਦੇ ਲਈ। ਉਹ ਐਮਐਸਪੀ ਇਕੱਲੇ ਕਿਸਾਨਾਂ ਨੂੰ ਫਾਇਦਾ ਨਹੀਂ ਹੋਣਾ ਭਰਾਵੋ। ਮਿਨੀਮਮ ਸਪੋਰਟ ਪ੍ਰਾਈਸ, ਉਹਦਾ ਫਾਇਦਾ ਆਮ ਲੋਕਾਂ ਨੂੰ ਹੋਣਾ। ਜੇਕਰ ਇੱਕ ਮਿਨੀਮਮ ਇੱਕ ਰੇਟ ਦੇ ਉੱਤੇ ਤੈਅ ਕੋਈ ਚੀਜ਼ ਹੋਊਗੀ ਤਾਂ ਉਹ ਰੇਟ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਕੂਗੀ। ਇਹ ਕੀ ਕਰਦੇ ਐ? ਦੱਸਦੇ ਕੁਛ ਹੈ, ਕਰਦੇ ਕੁਛ ਹੈ। ਉਹ ਫਿਕਸ ਨਹੀਂ ਕਰਨਾ ਚਾਹੁੰਦੇ। ਇਹ ਉਹਦੇ ਵਿੱਚੋਂ ਹੀ ਸਾਡਾ ਇਹ ਸਾਰਾ ਕੁਝ ਨਿਕਲਦਾ ਹੈ। ਅਸੀਂ ਸਾਰੇ ਥਰਮਲ ਕਾਮੇ, ਸਾਡੀ ਜਥੇਬੰਦੀ EMPLOYEE joint forum Punjab, ਬਿਜਲੀ ਮੰਚ ਏਕਤਾ ਮੰਚ ਪੰਜਾਬ ਤੇ ਅਸੀਂ ਥਰਮਲ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਉਸ ਕਿਸਾਨੀ ਅੰਦੋਲਨ ਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਸਮਰਥਕ ਲੋਕਾਂ ਦਾ, ਉਹਨਾਂ ਦੇ ਸਮਰਥਕ ਜਿਹੜੀਆਂ ਭਾਈਚਾਰਕ ਉਹਨਾਂ ਦੀਆਂ ਕਿਸਾਨ ਜਥੇਬੰਦੀਆਂ ਦਾ ਪੁਰਜ਼ੋਰ ਸਾਥ ਦਿੰਦੇ ਆ ਤੇ ਉਹਨਾਂ ਦੇ ਇਸ ਇਹ ਆਪਣੇ ਸੰਘਰਸ਼ ਦੇ ਵਿੱਚ ਅਸੀਂ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਸੈਂਟਰ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਇਸ ਸਟੇਜ ਦੇ ਉੱਤੋਂ, ਬਾਜ ਆ ਜਾਓ, ਤੁਸੀਂ ਬਾਜ ਆ ਜਾਓ। ਤੁਸੀਂ ਪਹਿਲਾਂ ਵੀ ਕਈ ਕਿਸਾਨ ਨਿਰਦੋਸ਼ ਲੋਕਾਂ ਦੇ ਤੁਸੀਂ ਕਤਲ ਕੀਤੇ ਆ, ਤਾਂ ਹੁਣ ਵੀ ਉਸ ਬਜ਼ੁਰਗ ਲੀਡਰ ਨੂੰ ਤੁਸੀਂ ਭੁੱਖ ਹੜਤਾਲ ਦੇ ਵਿੱਚ ਉਹਨੂੰ ਇਸ ਰਸਤੇ ਤੋਰੇ ਕਿ ਉਹ ਮਰਨ ਲਈ ਮਜਬੂਰ ਹੋਵੇ। ਇਹ ਜਿਹੜੀ ਅੱਗ ਹੈ, ਇਹ ਸਾਰੇ ਪੰਜਾਬ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚ ਭਖ ਰਹੀ ਹੈ। ਮੈਂ ਮੋਦੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਤੇ ਜੇਕਰ ਜਿਹੜੀ ਕੋਈ ਇੱਥੋਂ ਦੀ ਭਗਵੰਤ ਮਾਨ ਸਰਕਾਰ ਇਹ ਤਰੀਕੇ ਦੇ ਨਾਲ ਸੈਂਟਰ ਸਰਕਾਰ ਦਾ ਸਾਥ ਦਿੰਦੀ ਹੈ, ਅਸੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਇਸ ਬਿਜਲੀ ਬੋਰਡ ਦੇ ਕਾਮੇ ਕਿ ਤੁਸੀਂ ਬਾਜ ਆ ਜਾਓ, ਸਮਝ ਜਾਓ, ਇਹਨਾਂ ਨੀਤੀਆਂ ਨੂੰ ਵਾਪਸ ਲਓ। ਜਿਹੜੇ ਜਿਹੜੇ ਹੱਕਾਂ ਦੇ ਵਿੱਚ ਨਹੀਂ ਨੀਤੀਆਂ ਬਣਦੀਆਂ, ਉਹਨਾਂ ਨੂੰ ਵਾਪਸ ਮੋੜੋ, ਨਹੀਂ ਤਾਂ ਆਉਣ ਵਾਲਾ ਸਮਾਂ ਇਹ ਜਿਹੜੇ ਸੰਘਰਸ਼ ਹੈ ਕੱਲਾ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਨਹੀਂ ਰਹਿਣਾ। ਇਹਦਾ ਕੋਈ ਪਤਾ ਨਹੀਂ ਇਹ ਕਿਸ ਰੂਪ ਦੇ ਵਿੱਚ ਆ ਕੇ ਇਹ ਟੋਲ ਪਲਾਜ਼ਿਆਂ ਤੇ ਵੀ ਆ ਸਕਦਾ ਹੈ, ਇਹ ਮੇਨ ਗੇਟਾਂ ਤੇ ਵੀ ਆ ਸਕਦਾ ਹੈ। ਤਾਂ ਇਹ ਸਾਡੇ ਮੁਲਾਜ਼ਮ ਕਿਸੇ ਵੇਲੇ ਵੀ ਇਸ ਪਾਸੇ ਨੂੰ ਵੱਧ ਕੇ ਤੁਹਾਡੀ ਸਾਹ ਰਗ ਨੂੰ ਅੰਗੂਠਾ ਦੱਬਣ ਲਈ ਤਿਆਰ ਹੋ ਜਾਣਗੇ। ਇਸ ਕਰਕੇ ਤੁਸੀਂ ਸਮਝ ਲਓ, ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਐਮਐਸਪੀ ਜਾਂ ਹੋਰ ਜਿਹੜੇ ਖੇਤੀ ਕਾਨੂੰਨ ਵਾਪਸ ਕਰਨ ਵਾਲੀਆਂ, ਉਹਨਾਂ ਨੂੰ ਮੰਨ ਕੇ ਉਹਨਾਂ ਦੀ ਭੁੱਖ ਹੜਤਾਲ ਖੁਲਵਾਈ ਜਾਵੇ ਤੇ ਉਹਨਾਂ ਨੂੰ ਵਾਪਸ ਭੇਜਿਆ ਜਾਵੇ। ਦੂਜੀ ਮੰਗ ਜਿਹੜੀ ਅਸੀਂ ਆਪਦੀ ਜਿਹੜੀ ਅਸੀਂ ਗੱਲ ਕੀਤੀ ਹੈ, ਉਹ ਵੀ ਸੈਂਟਰ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਬਿਜਲੀ ਬੋਰਡ ਖੁਦ ਮੁਖਤਿਆਰੀ ਇੱਕ ਬਿਜਲੀ ਬੋਰਡ ਸੀ ਸਾਡਾ। ਤਾਂ ਬੇਸ਼ੱਕ ਉਦੋਂ ਲਾਰੇ ਲਾ ਕੇ ਇਹ ਬਾਦਲ ਜੁੰਡਲੀ ਨੇ ਤੋੜ ਦਿੱਤਾ ਸੀ 2010 ਦੇ ਵਿੱਚ, ਪਰ ਉਦੋਂ ਸਮਝੌਤਾ ਹੋਇਆ ਸੀ ਤਿੰਨ ਧਿਰੀ ਵੀ ਤੁਹਾਡੇ ਮੁਲਾਜ਼ਮਾਂ ਦੀਆਂ ਨਾ ਬਦਲੀਆਂ ਕੀਤੀਆਂ ਜਾਣਗੀਆਂ, ਨਾ ਤੁਹਾਨੂੰ ਕੋਈ ਘਾਟਾ ਪਵੇਗਾ, ਤੁਹਾਡੀ ਭਰਤੀ ਪ੍ਰੋਪਰ ਹੋਵੇਗੀ, ਤੁਹਾਡੀ ਪੈਨਸ਼ਨ ਤੇ ਕੋਈ ਕੱਟ ਨਹੀਂ ਲੱਗੇਗਾ, ਤੁਹਾਡੀ ਡੀਏ ਦੇ ਉੱਤੇ ਕੋਈ ਕੱਟ ਨਹੀਂ ਲੱਗੇਗਾ। ਪਰ ਕੈਪਟਨ ਸਰਕਾਰ ਨੇ ਆ ਕੇ ਸਾਡਾ ਉਹ ਆਈਏਐਸ ਅਫਸਰਾਂ ਨਾਲੋਂ ਡੀਲਿੰਕ ਕਰਤਾ ਡੀਏ, ਜਿਹੜਾ ਤੁਸੀਂ ਅੱਜ ਮੰਗਣ ਦੇ ਲਈ ਮਜਬੂਰ ਹੋਏ ਪਏ ਹੋ। ਸਾਡਾ 11-12% ਡੀਏ ਇੱਥੇ ਲਮਕ ਰਿਹਾ, ਨਹੀਂ ਤਾਂ ਸਾਨੂੰ ਉਹ ਆਈਏਐਸ ਅਫਸਰਾਂ ਦੇ ਨਾਲ ਮਿਲਦਾ ਸੀ। ਇਹ ਸਾਰੀ ਜੁੰਡਲੀ ਜਿਹੜੀ ਵੋਟਾਂ ਨੂੰ ਇੱਕ ਕਹਿੰਦੇ ਤਾਂ ਹੈ ਵੀ ਅਸੀਂ ਤੁਹਾਡੀਆਂ ਵੋਟਾਂ ਲੈ ਕੇ ਤੁਹਾਡੇ ਨਾਲ ਅਸੀਂ ਤੁਹਾਡੀ ਸਰਕਾਰ ਬਣਦੇ ਆ, ਪਰ ਨਹੀਂ ਲੋਕੋ, ਇਹ ਭੁਲੇਖੇ 'ਚ ਨਾ ਰਹੋ। ਇਹ ਲੋਕ ਉਹੀ ਨੇ ਲੁਟੇਰੇ ਜਿਹੜੇ ਕਿਸੇ ਵੇਲੇ ਅਫਗਾਨਿਸਤਾਨ ਤੋਂ ਆਉਂਦੇ ਹੁੰਦੇ ਸੀ ਜਾਂ ਕਿਸੇ ਵੇਲੇ ਆਰੀਅਨ ਲੋਕ ਆਏ ਨੇ। ਇਹ ਉਹੀ ਲੁਟੇਰੇ ਨੇ। ਇਹਨਾਂ ਦਾ ਰੂਪ ਰੇਖ ਭੇਖ ਬਦਲ ਗਿਆ, ਪਰ ਇਹ ਉਹੀ ਅੰਗਰੇਜ਼ਾਂ ਦੇ ਗੁਲਾਮ ਸਾਡੇ ਲੋਕਾਂ ਦੇ ਉੱਤੇ ਫਿਰ ਗੁਲਾਮ ਬਣਾ ਕੇ ਇਹ ਰਾਜ ਕਰਨਾ ਚਾਹੁੰਦੇ ਨੇ। ਤੁਸੀਂ ਸਮਝੋ, ਨਾਲ ਨਾਲ ਆਪਾਂ ਨੌਕਰੀਆਂ ਵੀ ਕਰਨੀਆਂ, ਆਪਣੇ ਬੱਚੇ ਵੀ ਪਾਲਣੇ ਆ, ਪਰ ਸੰਘਰਸ਼ਾਂ ਦੇ ਪੀੜ ਦੇ ਵਿੱਚ ਤਕੜੇ ਹੋ ਕੇ ਤੁਹਾਨੂੰ ਆਉਣਾ ਪਊਗਾ। ਜਿਹੜੇ ਲੋਕ ਸੰਘਰਸ਼ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਪਊਗਾ। ਕੋਈ ਮਤਭੇਦ ਨਾ ਕਰਿਆ ਕਰੋ, ਆਹ ਫਲਾਨੀ ਜਥੇਬੰਦੀ ਹੈ, ਆਹ ਫਲਾਨੀ ਜਥੇਬੰਦੀ ਹੈ। ਜੇ ਕੋਈ ਜਿਹੜਾ ਲੜਦਾ ਹੈ, ਚਾਹੇ ਜੀ ਉਹ ਕੰਟਰੈਕਟ ਵਰਕਰ ਨੇ, ਉਹਨਾਂ ਦਾ ਸਾਥ ਦਿਓ, ਚਾਹੇ ਜੀ ਉਹ ਸਾਡੀ ਇੰਪਲਾਈ ਯੂਨੀਅਨ ਹੈ, ਉਹਦਾ ਸਾਥ ਦਿਓ, ਜੇ ਚਾਹੇ ਜੀ ਕੋਈ ਸਾਡੀ ਬਿਜਲੀ ਮੁਲਾਜ਼ਮ ਏਕਤਾ ਮੰਚ ਹੈ, ਚਾਹੇ ਜੀ ਚਹਿਲ ਗਰੁੱਪ ਹੈ, ਉਹਦਾ ਸਾਥ ਦਿਓ, ਤੇ ਚਾਹੇ ਜੀ ਉਹ ਕਿਸਾਨ ਜਿਹੜੇ ਨੇਤਾ ਬੈਠੇ ਨੇ, ਉਹਨਾਂ ਦਾ ਸਾਥ ਦਿਓ। ਜੇਕਰ ਤੁਸੀਂ ਉੱਥੇ ਜਾ ਕੇ ਨਹੀਂ ਦੇ ਸਕਦੇ ਸਾਥ, ਤਾਂ ਬੋਲੋ, ਗਰੁੱਪਾਂ ਦੇ ਵਿੱਚ ਬੋਲੋ, WhatsApp ਦੇ ਵਿੱਚ ਬੋਲੋ। ਜਿਹੜੇ ਕੁਝ ਭਗਤ ਲੋਕ ਨੇ, ਅੰਨ੍ਹੇ ਲੋਕ ਨੇ, ਉਹ ਆਪਣੇ ਇਹਨਾਂ ਆਕਿਆਂ ਦੀ, ਮੈਂ ਵੋਟ ਪਾਉਣ ਤੋਂ ਕਿਸੇ ਨੂੰ ਮੁਨਕਰ ਨਹੀਂ, ਵੋਟ ਪਾਉਣੀ ਹੈ, ਪਰ ਉਹ ਆਪਣੇ ਇਹਨਾਂ ਪਾਰਟੀਆਂ ਦੇ ਅੰਨ੍ਹੇ ਭਗਤ ਬਣ ਜਾਂਦੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹ ਹੌਲੀ ਹੌਲੀ ਉਹ ਗੂਠੇ ਜਿਹੜੇ ਸਾਡੇ ਜਾਂ ਬਿਜਲੀ ਬੋਰਡ ਦੇ ਗਲਾਂ ਦੇ ਵਿੱਚ ਜਾਂ ਕਿਸਾਨ ਨੇਤਾਂ ਦੇ ਗਲਾਂ ਦੇ ਵਿੱਚ ਆ ਰਹੇ ਨੇ, ਉਹ ਤੁਹਾਡੇ ਬੱਚਿਆਂ ਦੇ ਗਲਾਂ ਦੇ ਵਿੱਚ ਵੀ ਉਹਨਾਂ ਨੇ ਦੇਣੇ ਨੇ। ਇਹ ਭੁੱਲ ਨਾ ਜਾਇਓ ਵੀ ਤੁਸੀਂ ਅੱਜ ਭਗਤੀ ਕਰਕੇ, ਉਹਨਾਂ ਦੀ ਗੁਲਾਮੀ ਕਰਕੇ ਬਚ ਜਾਓਗੇ। ਮੈਂ ਬਹੁਤ ਕੁਝ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਉਹ ਸੈਂਟਰ ਸਰਕਾਰ ਦੇ ਦੋ ਚਾਰ ਨਾਅਰੇ ਲਾ ਕੇ ਮੈਂ ਆਪਦੀ ਜਗ੍ਹਾ ਲਵਾਂਗਾ। ਸੈਂਟਰ ਸਰਕਾਰ।